ਔਰ ਮੈਨੂੰ ਇਹ ਗੱਲ ਕਹਿਣ 'ਚ ਸੰਕੋਚ ਕੋਈ ਨਹੀਂ ਕਿ ਜਦੋਂ ਇਸ ਦੇਸ਼ ਭਾਰਤ ਨੂੰ ਸਾਡੇ ਨੂੰ ਜ਼ਰੂਰਤ ਪਈ ਪੰਜਾਬੀਆਂ ਨੇ ਆਪਣਾ ਖੂਨ ਪਸੀਨਾ ਬਹਾਇਆ ਇਸ ਦੇਸ਼ ਨੂੰ ਜਦੋਂ ਇਹ ਪੂਰਾ ਦੇਸ਼ ਭੁੱਖਾ ਸੀ ਉਸ ਸਮੇਂ ਪੰਜਾਬ ਨੇ ਅੰਨ ਦੇ ਪੰਡਾ ਪਰੇ ਫਿਰ ਜਦੋਂ ਬਾਰਡਰਾਂ ਦੇ ਉੱਤੇ ਖੜ ਕੇ ਇਸ ਦੇਸ਼ ਲਈ ਕੁਰਬਾਨੀ ਕਰਨ ਦੀ ਗੱਲ ਆਈ ਤਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਹੋਈ ਤਾਂ ਕੁਰਬਾਨੀਆਂ 90% ਪੰਜਾਬੀਆਂ ਨੇ ਦਿੱਤੀਆਂ ਅੱਜ ਪੰਜਾਬ 'ਚ ਹਾਲਾਤ ਆਹੀ ਜੇ ਹੋ ਗਏ ਕਿ ਕੁਦਰਤੀ ਆਪਤਾ ਹੜ੍ਹ ਨੇ ਬੜੀ ਵੱਡੀ ਮਾਰ ਕੀਤੀ ਹੈ ਅੱਜ ਕਿੱਥੇ ਆ ਬਾਕੀ ਦੀਆਂ ਸਟੇਟਾਂ ਅੱਜ ਕਿੱਥੇ ਹੈ ਕੇਂਦਰ ਦੀ ਸਰਕਾਰ ਲੱਭਿਆ ਨਹੀਂ ਥਿਆਰੀ ਕੱਲ ਉਰੇ ਕੇਂਦਰ ਦੇ ਮੰਤਰੀ ਸ਼ਿਵਰਾਜ ਚੋਹਾਨ ਜੀ ਆਏ ਸੀ ਉਹਨਾਂ ਦੇ ਨਾਲ ਭਾਜਪਾ ਦੇ ਉਰੇ ਦੇ ਪ੍ਰਧਾਨ ਵੀ ਆਏ ਸੀ ਹੋਰ ਵੀ ਬੰਦੇ ਆਏ ਬੜੀ ਆਸ ਤੇ ਉਮੀਦ ਸੀ ਵੀ ਕੁਝ ਨਾ ਕੁਝ ਦੇ ਕੇ ਜਾਣਗੇ ਪਰ ਜਿਹੜੇ ਪੈਰੀ ਆਏ ਉਸੇ ਪੈਰੀ ਖਾਲੀ ਹੱਥ ਮੁੜ ਗਏ ਬੜੇ ਦੁੱਖ ਦੀ ਗੱਲ ਹੈ ਪਰ ਮੈਂ ਸਤਕੇ ਜਾਵਾਂ ਪੰਜਾਬੀਆਂ ਦੇ ਪੰਜਾਬ ਦੀ ਸੰਗਤ ਦੇ ਵੇਖੋ ਹੁਣ ਪਲੈਨੇਟੀ ਸਕੂਲ ਹੈ ਇਹ ਉਰੋਂ ਪੂਰੀ ਰਾਸ਼ਨ ਦੀ ਸਮੱਗਰੀ ਹੈ ਜਿਹੜੀ ਪੂਰੀ ਭਰ ਕੇ ਟਰੱਕ ਭੇਜ ਰਹੇ ਆਸ-ਪਾਸ ਦੇ ਸਰਪੰਚਾਂ ਨੇ ਪੰਚਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਔਰ ਇਹ ਫਤਿਹਗੜ ਚੂੜੀਆਂ ਵਿਖੇ ਜਾ ਰਿਹਾ ਔਰ ਖਾਲਸਾ ਏਡ ਦੀ ਸਾਰੀ ਟੀਮ ਸਾਡੇ ਪਿੱਛੇ ਖੜੀ ਹੈ ਖਾਲਸਾ ਈਸਟ ਦੀ ਸਾਰੀ ਟੀਮ ਇਹਨੂੰ ਮੋਨੀਟਰ ਕਰਕੇ ਲੈ ਜਾ ਰਹੀ ਹੈ ਔਰ ਉੱਥੇ ਜਾ ਕੇ ਡਿਸਟ੍ਰੀਬਿਊਟ ਕਰੂਗੀ ਦੇਖੋ ਪੰਜਾਬ ਨੇ ਤਾਂ ਫੇਰ ਆਪਣੇ ਪੈਰਾਂ 'ਚ ਖੜੇ ਹੋ ਜਾਣਾ ਕਿਉਂਕਿ ਪੰਜਾਬੀ ਬਹੁਤ ਸਪੋਰਟ ਕਰ ਰਹੇ ਨੇ ਸੰਗਤ ਬਹੁਤ ਸਪੋਰਟ ਕਰ ਰਹੀ ਹੈ ਬਹੁਤ ਸਾਰੇ ਐਨ ਆਰ ਆਈ ਵੀਰਾਂ ਦੇ ਫੋਨ ਆ ਰਹੇ ਨੇ ਕਿ ਅਸੀਂ ਡਾਇਰੈਕਟ ਵੀ ਮਦਦ ਭੇਜ ਰਹੇ ਹਾਂ ਔਰ ਅਸੀਂ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਵੀ ਭੇਜਾਂਗੇ ਮਦਦ ਬਹੁਤ ਆਪ ਮੁਹਾਰੇ ਸੰਗਤ ਬੜੀ ਮਦਦ ਕਰ ਰਹੀ ਹੈ ਸਾਰੇ ਲੱਗੇ ਹੋਏ ਨੇ ਦੇਖੋ ਕਾਹੇ ਮੁੱਖ ਮੰਤਰੀ ਸਾਹਿਬ ਦਾ ਕਲੀਅਰ ਆਦੇਸ਼ ਨੇ ਚਾਹੇ ਕੋਈ ਮੰਤਰੀ ਹੈ ਚਾਹੇ ਕੋਈ ਐਮਐਲਏ ਚਾਹੇ ਕੋਈ ਅਧਿਕਾਰ ਹੈ ਸਾਰੇ ਗਰਾਊਂਡ ਲੈਵਲ ਤੇ ਉਤਰ ਕੇ ਜਾ ਕੇ ਸੇਵਾ ਕਰਨਗੇ ਮੈਂ ਫਿਰ ਇੱਕੋ ਗੱਲ ਕਹਿਣਾ ਪੰਜਾਬ ਆਪਣੇ ਸਰ ਖੜਾ ਹੋ ਜੂਗਾ ਪਰ ਪੰਜਾਬ ਦੇ ਦਿਲ ਚ ਜਿਹੜੀ ਟੀਸ ਹੈ ਉਹ ਹਮੇਸ਼ਾ ਰਹੂਗੀ ਕਿ ਜਦੋਂ ਸਾਨੂੰ ਜਰੂਰ ਸੀ ਸਾਡੇ ਬਰਾਬਰ ਕੋਈ ਨਹੀਂ ਖੜਿਆ ਅੱਜ ਮੈਂ ਹੁਣੇ-ਹੁਣੇ ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾਂ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੁਣ ਜਦੋਂ ਤਾਂ ਭੁੱਖੇ ਪਿਆਸੇ ਹਾਂ ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ ਤੇ ਜਦੋਂ ਹੜ੍ਹਾਂ ਜਦੋਂ ਪੰਜਾਬ ਦੇ ਵਿੱਚ ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਇਹ ਮਤਰੇ ਹੀ ਮਾੜਾ ਸਲੂਕ ਹੈ ਜਿਹੜਾ ਹੋਣਾ ਨਹੀਂ ਚਾਹੀਦਾ ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ ਬਾਕੀ ਕੋਈ ਨਹੀਂ ਅਕਾਲਪੁਰ ਖਵਾਇਕਰੂ ਨਾਲ ਪਰਮਾਤਮਾ ਨਾਲ ਪੰਜਾਬੀ ਕਦੇ ਨਹੀਂ ਡੋਲਦੇ ਕਦੇ ਨਹੀਂ ਹਾਰਦੇ ਪੰਜਾਬ ਦੁਆਰਤੀ ਆਪਣੇ ਸਰਪੈਰਾ ਸਰ ਜਲਦੀ ਖੜਾ ਹੋਊਗਾ ਮੰਤਰੀ ਸਾਹਿਬ ਓਵਰਆਲ ਸਫੈਸ਼ਨ ਕੀ ਅੱਜ ਦੀ ਡੇਟ ਦੇ ਸਟੇਟ ਦੀ ਦੇਖੋ ਸਿਚੁਏਸ਼ਨ ਇਹ ਹੈ ਕਿ ਰਾਵੀ ਦਾ ਪਾਣੀ ਕੁਛ ਘਟਿਆ ਹੈ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਤੇ ਇਹ ਸਾਰੇ ਏਰੀਏ ਦੇ ਵਿੱਚ ਜਾਨੀ ਕਿ ਵੈਸੇ ਤਾਂ ਚਲੋ ਸਾਰੇ ਤੇ ਸਾਰੇ ਜਿਹੜੇ 23 ਜ਼ਿਲ੍ਹੇ ਨੇ ਉਹਨਾਂ 'ਚ ਹਾਈਲਰਟ ਹੈ ਗਈ ਹੈ ਪਰ ਫੇਰ ਵੀ ਚਲੋ ਜਿੰਨੀ ਮਸ਼ਤੈਦੀ ਦੇ ਨਾਲ ਜਿੰਨੀ ਲੋਕ ਕੰਮ ਸੰਗਤ ਕੰਮ ਬਹੁਤ ਕਰਨ ਲੱਗੀ ਹੋਈ ਹੈ ਜਿੱਥੇ ਕਿਤੇ ਲੱਗਦਾ ਕਿ ਜਿਹੜਾ ਤੂਸੀ ਬੰਦ ਹੈ ਜਿਹੜਾ ਕਿ ਕਮਜ਼ੋਰ ਪੈਂਦਾ ਉਥੇ ਜਾ ਕੇ ਜਣੀ ਕਿ ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ ਹਰ ਜਣੀ ਕਿ ਹਰੇਕ ਪੱਖੋਂ ਜਣੀ ਕਿ ਲੱਗੇ ਹੋਏ ਨੇ ਬਾਕੀ ਕੰਟਰੋਲਡ ਪੁਆਇੰਟ ਜਿਹੜਾ ਕੰਟਰੋਲਡ ਥਿਊ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ ਹੁਣ ਡਿਪੈਂਡ ਕਰਦੇ ਦੇਖੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ ਹੁਣ ਪਿੱਛੇ ਕਿੰਨੀ بارش ਹੋਊਗੀ ਪੰਜਾਬ ਚ ਕਿੰਨੀ بارش ਹੋਊਗੀ ਕਿੰਨੀ ਲੰਬਾ ਸਮਾਂ ਹੋਊਗੀ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰਡਿਕਟਿਡ ਨੇ ਸਿਰਫ ਆਪਾਂ ਦਾ ਕਿਆਸ ਲਾਈਏ ਲਾ ਸਕਦੇ ਆ ਅਰਦਾਸੇ ਕਰ ਸਕਦੇ ਆ ਆਪਾਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ ਜੀਮ ਸਾਹਿਬ ਨੇ ਜਿਹੜਾ ਫੈਸਲਾ ਲਿਆ ਜਿਹੜਾ ਡਿਸਟ੍ਰਿਕਟ ਆਫਸਰ ਹਰੇਕ ਪਿੰਡ ਦੇ ਵਿੱਚ ਤਨਾਤੋਂਗੇ ਉਹਦੇ ਵਜੋਂ ਬਿਲਕੁਲ ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੋਡਲ ਆਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਾਨੀ ਕਿ ਉਹ ਉਹ ਜ਼ਿੰਮੇਵਾਰ ਹੋਊਗਾ ਜੇ ਕੋਈ ਉੱਥੇ ਜਾਨੀ ਕਿ ਨਹੀਂ ਕੋਈ ਵੀ ਨੇਗਲੀਜੈਂਸੀ ਹੁੰਦੀ ਆ ਤਾਂ ਤੋਂ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜੂਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜਣ ਨੱਠਣ ਦੀ ਜ਼ਰੂਰਤ ਨਹੀਂ ਉਹ ਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਿਊਟ ਕੀਤਾ ਉਹਦੇ ਕੋਲ ਫੁੱਲ ਫਲੈਜ ਪਾਵਰਜ਼ ਹੋਣਗੀਆਂ ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਣਾ ਉਹ ਕਰਵਾ ਸਕਦੇ। ਕੋਲੇ ਬਹੁਤ ਸੱਭਿਆਚਾਰਕ ਮੰਤralਾ ਵੀ ਹੈ ਜਿਸ ਤਰ੍ਹਾਂ ਆ ਕਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਆਏ ਨੇ ਉਹਨਾਂ ਦੇ ਅਫਸਰ ਵੀ ਕੀ ਬੜਾ ਸ਼ਲਾਘਾਯੋਗ ਕਦਮ ਹੈ ਜੀ ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਨਮਤੇ ਕਲਾਕਾਰ ਦਲਜੀਤ ਦੋਸਾਂਜੀ ਵਰਗੇ ਨੇ ਇਹ ਗੱਲ ਕਹੀ ਹੈ ਕਿ 10 ਪਿੰਡ ਮੈਂ ਕੋਤ ਲੈਣੇ ਅਡਾਪਟ ਕਰਦੇ ਆ ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ 'ਚ ਵੀ ਪਰਪਾਈ ਕਰਾਂਗੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਝ ਵੀ ਕਰਨਾ ਪੈਂਦਾ ਉਪਰਾਲਾ ਕਰਾਂਗੇ ਐਦਾਂ ਮੈਂ ਸਾਰੀ ਸੰਗਰਾਂ ਦੀ ਕਿਸੇ ਦਾ ਵਿਸ਼ੇਸ਼ ਉਹ ਨਹੀਂ ਕਹਿ ਰਿਹਾ ਸਾਰੇ ਡਟੇ ਹੋਏ ਨੇ ਜੀ ਜਿੰਨੇ ਪੰਜਾਬ ਦੇ ਸੰਗਰ ਨੇ ਸਾਰੇ ਮਾਨਮਤੇ ਨੇ ਸਾਰੇ ਆਪੋ ਆਪਣੀ ਸੇਵਾ ਨਾਲ ਬਾੜੇ ਮੇਰੇ ਕੋ ਅਸੀਂ 4 ਪੰਨ ਦਿਨ ਪਹਿਲਾਂ ਹੀ ਸ਼ੁਰੂ ਕੀਤਾ ਸੀਗਾ ਬਟ ਬਹੁਤ ਬਹੁਤ ਮਤਲਬ ਹੈਲਪ ਮਿਲੀ ਸਾਰੇ ਆਸ-ਪਾਸ ਦੇ ਪਿੰਡਾਂ ਤੋਂ ਤਹਿਸੀਲ ਸਮਰਾਲਾ ਤਹਿਸੀਲ ਖੰਨਾ ਸਾਰੇ ਜਿੰਨੇ ਵੀ ਆਸ-ਪਾਸ ਪਿੰਡ ਹੈਗੇ ਨੇ ਅਸੀਂ ਪਿੰਡ ਵਾਲਿਆਂ ਨੂੰ ਇੱਕ ਅਨਾਉਂਸਮੈਂਟ ਬਣਾ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਗੁਰਦੁਆਰਿਆਂ 'ਚ ਇਹ ਅਨਾਉਂਸਮੈਂਟ ਕਰ ਦਿਓ ਕਿ ਜਿਹੜਾ ਜਿਹੜਾ ਹੈਲਪ ਹੈ ਤੇ ਤੁਸੀਂ ਆਪਣੇ ਗੁਰਦੁਆਰਿਆਂ 'ਚ ਇਕੱਠਾ ਕਰ ਲਓ ਸਾਡੀ ਸਕੂਲ ਦੀ ਬੱਸਾਂ ਆਂਦੀਆਂ ਤੇ ਅਸੀਂ ਗੁਰਦੁਆਰਿਆਂ ਤੋਂ ਇਕੱਠਾ ਕਰਕੇ ਸਕੂਲ 'ਚ ਲੈ ਆਵਾਂਗੇ ਤੇ ਅਸੀਂ ਸੋਚਿਆ ਨਹੀਂ ਸੀ ਕਿ ਇੰਨਾ ਜ਼ਿਆਦਾ ਹੋ ਜਾਏਗਾ ਇੰਨਾ ਜ਼ਿਆਦਾ ਹੋ ਗਿਆ ਕਿ ਸਾਨੂੰ ਜਿਹੜੇ ਜਿਵੇਂ ਬ੍ਰੈਡ ਸੀਗੀ ਹੈ ਜਿਹੜੀ ਚੱਚਾਂ ਖਰਾਬ ਹੋ ਸਕਦੀ ਕਈ ਲੋਕ ਕੱਦੂ ਦੇ ਕੇ ਗਏ ਟਰਾਲੀਆਂ 'ਪਰ ਭਰ ਕੇ ਫਿਰ ਅਸੀਂ ਉਹ ਗੁਰਦੁਆਰਿਆਂ 'ਚ ਭੇਜਤੀ ਮੰਜੀ ਸਾਹਿਬ ਵਗੈਰਾ ਜਿੱਥੇ ਲੋਕ ਲੰਗਰ ਖਾਂਦੇ ਨੇ ਲੋਕ ਤੇ ਕੱਪੜੇ ਸੀਗੇ ਕਈ ਪਿੰਗਲਵਾੜੇ ਵੀ ਭੇਜੇ ਹੈਗੇ ਨੇ ਮਤਲਬ ਜਿਹੜੇ ਪੁਰਾਣੇ ਕੱਪੜੇ ਲੋਕਾਂ ਨੇ ਦਿੱਤੇ ਸੀ ਪਰ ਸ਼ਰਧਾ ਨਾਲ ਦਿੱਤੇ ਸੀ ਇਸ ਕਰਕੇ ਅਸੀਂ ਵੇਸਟ ਨਹੀਂ ਕੀਤੇ ਬਟ ਹਰ ਇੱਕ ਚੀਜ਼ ਆਈ ਹੈਗੇ ਮਤਲਬ ਕਿ ਜਿੰਨ ਲੋਕ ਆ ਕੇ ਪੁੱਛ ਪੁੱਛ ਕੇ ਗਏ ਨੇ ਸਪੈਸ਼ਲੀ ਕਿ ਤੁਸੀਂ ਦੱਸੋ ਕਿ ਕਿਸ ਚੀਜ਼ ਦੀ ਕਮੀ ਆ ਸੀ ਕਿ ਆ ਸਾਨੂੰ ਸੋਲਰ ਟਾਰਚ ਚਾਹੀਦੇ ਨੇ ਉਹ ਟਾਰਚ ਦੇ ਗਏ ਅਸੀਂ ਕਿ ਤੁਹਾਨੂੰ ਮੱਛਰਦਾਨੀ ਆ ਰੇਨ ਕੋਟ ਚਾਹੀਦੇ ਆ ਉਹ ਰੇਨ ਕੋਟ ਦੇ ਗਏ ਤਾਂ ਮਤਲਬ ਕੋਈ ਚੀਜ਼ ਹੈ ਨਹੀਂ ਸੁੱਕਾ ਦੁੱਧ ਆ ਗਿਆ ਮਤਲਬ ਹਰ ਇੱਕ ਚੀਜ਼ ਹਰ ਇੱਕ ਮਤਲਬ ਜਿਹੜੀ ਵੀ ਚੀਜ਼ ਦੀ ਅਸੀਂ ਲਿਸਟ ਬਣਾ ਕੇ ਭੇਜੀ ਪਿੰਡਾਂ ਨੂੰ ਲੋਕਾਂ ਨੇ ਇਕੱਠਾ ਕਰਕੇ ਸਾਨੂੰ ਪਹੁੰਚਾ ਦਿੱਤਾ ਬੱਚਿਆਂ ਦੇ ਪੇਰੈਂਟਸ ਦਾ ਕੀ ਰਿਸਪੌਂਸ ਹੈ ਪੇਰੈਂਟਸ ਦਾ ਮਤਲਬ ਉਹ 5 ਵਜੇ ਸ਼ਾਇਦ 6 ਵਜੇ ਆਫਿਸ ਤੋਂ ਆਉਂਦੇ ਨੇ ਉਹਦੇ ਵਾਰ ਅਸੀਂ 24 ਘੰਟੇ ਸਕੂਲ ਖੋਲਿਆ ਹੋਇਆ ਸੀਗਾ ਸਾਰਾ ਸਟਾਫ ਸਕੂਲ 'ਚ ਮਤਲਬ ਸਾਰਾ ਸਟਾਫ ਨਹੀਂ ਜਿਹੜਾ ਮੇਨ ਮੇਨ ਸਟਾਫ ਸੀਗਾ ਉਹ ਸਾਰਾ ਸਕੂਲ 'ਚ ਹੀ ਰਹਿਆ ਸੀਗਾ ਤੇ ਰਾਤ ਨੂੰ ਲੋਕ 10 ਵਜੇ ਵੀ ਦੇਣ ਆ ਰਹੇ ਸੀ 10 ਵਜੇ ਪੇਰੈਂਟਸ 9 ਵਜੇ ਲੈ ਕੇ ਗਏ ਨੇ 10 ਵਜੇ ਲੈ ਕੇ ਗਏ ਨੇ ਅੱਜ ਵੀ ਸਵੇਰੇ ਸਕੂਲ ਤੇ ਪੇਰੈਂਟਸ ਨੇ ਔਰ ਬੱਚਿਆਂ ਨੇ ਆ ਕੇ ਹੈਲਪ ਕਰਾਈ ਹੈ ਟਰੱਕ ਲੋਡ ਕਰਾਂਚ ਤੇ ਟੀਚਰਸ ਨੇ ਹੈਲਪ ਕਰਾਈ ਹੈ ਟਰੱਕ ਲੋਡ ਕਰਾਂਚ ਤਾਂ ਮਤਲਬ ਕੰਟ੍ਰਿ ਅੱਜ ਜਿਹੜੀ ਰਾਤ ਤੇ ਹਨ ਮਦਦ ਲਈ ਕਰਦੇ ਜਿਆ ਕਿੰਨੀ ਇੱਕ ਮਾਨਸਿਕ ਤਸਲੀਂ ਮਿਲੀ ਬਹੁਤ ਜ਼ਿਆਦਾ ਜਦੋਂ ਸ਼ੁਰੂ ਕੀਤਾ ਸੋ ਉਹਦੇ ਮਿਲਣੀ ਸ਼ੁਰੂ ਹੋ ਗਈ ਸੀ ਇੰਨੀ ਪੋਜ਼ਿਟਿਵਿਟੀ ਆ ਗਈ ਮਤਲਬ ਕਿ ਮਤਲਬ ਜਿਹੜਾ ਵੀ ਕੰਮ ਕਰਉ ਮੂੰਹ ਤੋਂ ਕੱਡੋ ਐਵੇਂ ਲੱਗਦਾ ਪੂਰਾ ਹੋ ਜਾਂਦਾ ਹੈ ਮੇਰੇ ਵੀ ਉਹੀ ਪੋਜ਼ਿਟਿਵਿਟੀ ਸੀਗੀ ਕਿ ਤੁਸੀਂ ਇੱਕ ਚੰਗੀ ਚੀਜ਼ ਸੋਚੀ ਤੇ ਉਹ ਪਿੰਡ ਚ ਮਤਲਬ ਪੂਰੇ ਸ਼ਹਿਰਾਂ ਆਸ-ਪਾਸ ਦੇ ਸ਼ਹਿਰ ਚ ਅਤੇ ਪਿੰਡ ਚ ਸਾਰਿਆਂ ਚ ਇੱਕ ਲਹਿਰ ਬਣ ਕੇ ਗਈ ਔਰ ਸਾਰੇ ਲੋਕ ਪੋਜ਼ਿਟਿਵ ਹੋ ਗਏ ਔਰ ਦਿਲ ਤੋਂ ਦਿੱਤਾ ਸਾਰਿਆਂ ਨੇ ਲੋਕਾਂ ਨੂੰ ਫੀਲ ਕਰਾਉਣ ਦੇ ਲਈ ਮੈਂ ਬਾਕੀ ਲੋਕਾਂ ਨੂੰ ਵੀ ਲਾਈਕ ਅਪੀਲ ਹੀ ਕਰਾਂਗੀ ਕਿ ਜਿੰਨਾ ਹੋ ਸਕਦਾ ਹੈ ਜਿੰਨੇ ਜੋ ਦਾ ਜਿਹੜਾ ਬੰਦਾ ਹੈਗਾ ਅੱਗੇ ਵੱਧ ਕੇ ਹੈਲਪ ਕਰੋ बिकॉज़ ਇਨਸਾਨੀਅਤ ਬਹੁਤ ਵੱਡੀ ਚੀਜ਼ ਹੁੰਦੀ ਹੈ ਏ ਨਹੀਂ ਕਿ ਚਲੋ ਮਨਮੰਦੀ ਆ ਮੈਂ ਖੁਦ ਕਹਿੰਦੀ ਆ ਕਿ ਪੰਜਾਬ ਵਾਸਤੇ ਪੰਜਾਬ ਖੜਿਆ ਹੋਇਆ ਬਟ ਇਟ ਇਜ਼ ਨੋਟ ਓਨਲੀ ਅਬਾਊਟ ਪੰਜਾਬ ਇਟ ਇਜ਼ ਅਬਾਊਟ एवरीवन ਮਤਲਬ ਇਟ ਇਜ਼ ਅਬਾਊਟ ਅ ਹਿਮੈਨਿਟੀ ਕਿ ਇਨਸਾਨੀਅਤ ਜਿਹੜੀ ਆ ਉਹ ਮਰਨ ਨਹੀਂ ਦੇਣੀ ਹੈਗੀ ਔਰ ਉਹ ਜਿੰਦਾ ਵੀ ਅੱਜਕੱਲ ਨੂੰ ਲੱਗਦਾ ਪੰਜਾਬੀਆਂ ਦੇ ਕਰਕੇ ਹੀ ਹੈਗੀ ਕਿ ਐਡਾ ਵੱਡਾ ਦਿਲ ਰੱਖਦੇ ਨੇ ਕਿ ਜਿੱਥੇ ਜ਼ਰੂਰਤ ਹੁੰਦੀ ਹੈ ਪਹੁੰਚ ਜਾਂਦੇ ਨੇ ਤੇ ਦਿਲ ਖੋਲ ਕੇ ਦਿੰਦੇ ਨੇ ਆਪਣਾ ਘਰ ਭਾਵੇਂ ਭੁੱਖਾ ਰਹਿ ਜਾਏ ਬਟ ਦੂਜੇ ਦੇ ਘਰ ਜ਼ਰੂਰ ਦਿੰਦੇ ਨੇ